ਵੀ ਪਾਣੀ ਜਿਹੜਾ ਨਹਿਰ ਦੇ ਵਿੱਚ ਬਹੁਤ ਵਧੀਆ ਆ ਰਿਹਾ, ਟਾਈਲਾਂ ਤੇ ਪਾਣੀ ਆ, ਜਿਸ ਤਰ੍ਹਾਂ ਛੱਪੜ ਤੇ ਕਿਤੇ ਭੋਰਾ ਪਾਣੀ ਨਹੀਂ, ਇਹ ਵੀ ਭਰ ਗਿਆ, ਬੇਜ਼ਬਾਨੇ ਡੰਗਰ ਪੀ। ਮੈਂ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸੂਬੇ ਦਾ ਆਗੂ ਹੋਣ ਦੇ ਨਾਤੇ ਮੈਂ ਜਲੇਦਾਰ ਸਾਹਿਬ ਹੁਣਾਂ ਦੇ ਸਭਰਾ ਨਗਰ ਤੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ। ਸਾਡੇ ਪਟਵਾਰੀ ਸਾਹਿਬ, ਹੋਰ ਕਿਸਾਨਾਂ ਦਾ, ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਪਾਣੀ ਜਿਹੜਾ ਨਹਿਰ ਦੇ ਵਿੱਚ ਬਹੁਤ ਵਧੀਆ ਆ ਰਿਹਾ, ਟਾਈਲਾਂ ਤੇ ਪਾਣੀ ਆ, ਜਿਸ ਤਰ੍ਹਾਂ ਛੱਪੜ ਤੇ ਕਿਤੇ ਭੋਰਾ ਪਾਣੀ ਨਹੀਂ, ਇਹ ਵੀ ਭਰ ਗਿਆ, ਬੇਜ਼ਬਾਨੇ ਡੰਗਰ ਪੀਣਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹ ਆਪਦੀ ਡਿਊਟੀ ਨੂੰ ਡਿਊਟੀ ਸਮਝ ਕੇ ਰੋਜ਼ ਗੇੜਾ ਮਾਰ ਕੇ ਚੈੱਕ ਕਰਦੇ ਆ, ਸਾਨੂੰ ਪੁੱਛਦੇ ਆ ਪਾਣੀ ਆਉਂਦਾ ਕਿ ਨਹੀਂ ਆਉਂਦਾ। ਇਹਨਾਂ ਦਾ ਧੰਨਵਾਦ ਹੈ। ਕਿਸਾਨਾਂ ਨੂੰ ਬੇਨਤੀ ਹੈ ਵੀ ਖਾਲ ਸਹੀ ਕਰਕੇ ਜਿਹੜਾ ਇਹ ਨਹਿਰ ਦਾ ਪਾਣੀ ਹੈ, ਇਹਨੂੰ ਲਾਇਆ ਜਾਵੇ। ਇਹ ਬਹੁਤ ਵਧੀਆ, ਬੰਬੀਆਂ ਦਾ ਪਾਣੀ ਘੱਟ ਵਰਤੋ, ਜੇ ਨਹਿਰ ਦਾ ਆਉਂਦਾ, ਮਹਿਕਮੇ ਤੋਂ ਪਾਣੀ ਦੀ ਮੰਗ ਕਰੀਏ, ਲਾਈਏ। ਮਹਿਕਮਾ ਪਾਣੀ ਦੇ ਧੱਕੇ ਦਿੱਤੀ ਆਉਂਦਾ ਵਾ ਤੇ ਤਗੜੇ ਹੋ ਕੇ ਇਹਨਾਂ ਦਾ ਸਭਰਾ ਨਗਰ ਆਉਣ ਤੇ ਮੈਂ ਧੰਨਵਾਦ ਕਰਦਾ ਤੇ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਪਾਣੀ ਵੱਧ ਤੋਂ ਵੱਧ ਨਹਿਰ ਦਾ ਜਿਹੜਾ ਵਰਤਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।
ਰਾਜਬਾਗ ਖਾਰੇ ਦੀਆਂ ਟੇਲਾਂ ਹਲਕਾ ਪਟਵਾਰੀ ਆ ਤੇ ਮੈਂ ਅੱਜ ਆਪ ਚੈੱਕ ਕੀਤੀਆਂ ਤੇ ਬਹੁਤ ਵਧੀਆ ਪਾਣੀ ਜਿਹੜਾ ਟੇਲਾਂ ਤੇ ਆ ਰਿਹਾ ਵਾ ਤੇ ਪਿੰਡ ਨੇ ਸਾਰਿਆਂ ਨੇ ਬਹੁਤ ਨਹਿਰ ਮਹਿਕਮੇ ਦਾ ਧੰਨਵਾਦ ਕੀਤਾ ਵਾ ਕਿ ਪਾਣੀ ਪਹੁੰਚਣ ਤੇ। ਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਆ ਵੀ ਥੱਲੜਾ ਪਾਣੀ ਜਿਹੜਾ ਵਾ ਬਚਾਇਆ ਜਾਵੇ, ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ। ਤੇ ਪਿੰਡ ਨੇ ਬਹੁਤ ਵਧੀਆ ਸਹਿਯੋਗ ਕੀਤਾ ਕਿ ਅਸੀਂ ਨਹਿਰੀ ਪਾਣੀ ਦੀ ਜਿਹੜੀ ਵੱਧ ਤੋਂ ਵੱਧ ਵਰਤੋਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।